ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਚੱਲੇ ਆ ਕੈਮ ਵਾਲੇ ਤੇ ਬਸ ਪਹੁੰਚਣ ਵਾਲੇ ਹੀ ਆ ਖੇਤ ਤੇ ਆ ਗਏ ਆ ਪੁਲ ਤੇ ਰੂਮੀ ਵਾਲੇ ਤੇ। ਤੇ ਬਾਕੀ ਮੱਕੀ ਦੇਖ ਸਕਦੇ ਆ, ਆਪਣੀ ਖੜੀ ਆ ਪੂਰੀ ਜੋਬਨ ਚ। ਤੇ ਬਾਕੀ ਦੇਖਦੇ ਆ ਕਿੰਨੀ ਕੁ ਵੱਢੀ ਆ ਮੂੰਗੀ। ਕਾਕੇ ਹੁਣੀ ਪਹਿਲਾਂ ਆ ਗਏ ਸੀਗੇ ਤੇ ਮੈਂ ਤਵੀਆਂ ਲੈ ਕੇ ਬਾਅਦ ਚ ਆਇਆ ਵਾਂ। ਤੇ ਬਾਕੀ ਪਾਲੀ ਆਇਆ ਸੀਗਾ, ਟਰਾਲੀ ਲੈ ਆਇਆ ਸੀ ਪਹਿਲਾਂ।
ਤੇ ਕਾਕਾ ਬਹਿ ਗਿਆ। ਕਾਕਾ ਕਹਿੰਦਾ ਮੈਂ ਚੈੱਕ ਕਰਨਾ ਵਾ ਵੀ ਕਿਵੇਂ ਚੱਲਦਾ ਵਾ। ਇਹ ਕਹਿੰਦਾ ਮੈਂ ਵੀ ਕਰਾਉਣਾ ਫੋਰ ਬਾਈ ਫੋਰ। ਤੇ ਬਾਕੀ ਪਹਿਲੇ ਹਾਈ 'ਚ ਚੱਲਦਾ ਤੇ ਮੈਨੂੰ ਮੌਕਾ ਹੀ ਨਹੀਂ ਮਿਲਿਆ ਸੀਗਾ, ਤੇ ਅੱਜ ਮਿਲਿਆ ਮੌਕਾ ਫਿਰ ਥੱਲੇ ਵੀਡੀਓ ਬਣਾਉਣ ਦਾ, ਕਿਉਂਕਿ ਫਿਰ ਬੰਦਾ ਚਾਹੀਦਾ ਹੁੰਦਾ ਵੀਡੀਓ ਨੂੰ। ਤੇ ਫਿਰ ਅੱਜ ਆ ਗਈ ਵਾਰੀ ਇਹਦੀ। ਤੇ ਹੁਣ ਤੋਰਾ ਦਿਖਾ ਦਿੰਦੇ ਆ ਕਿਵੇਂ ਚੱਲਦਾ ਇਹ। ਤੇ ਪਹਿਲਾਂ ਗਿਆਨੀ ਦੀ ਡਿਊਟੀ ਸੀਗੀ, ਗਿਆਨੀ ਬਣਾਉਂਦਾ ਸੀਗਾ। ਪਹਿਲੇ ਚ ਤੋਰਾ ਬਹੁਤ ਆ। ਟਾਇਰ ਚੱਕੇ ਹੋਏ ਆ ਹੁਣ ਦੋਨੇ, ਤੇ ਤਵੀਆਂ ਵੀ ਆਪਣੀਆਂ ਖੋਲੀਆਂ ਹੋਈਆਂ ਪੂਰੀਆਂ, ਮਤਲਬ ਐਵੇਂ ਨਹੀਂ ਗਾ ਵੀ ਰੈਲਾ ਜਿਹਾ ਟਰੈਕਟਰ ਖਿੱਚ ਕੇ ਤੁਰਿਆ ਫਿਰੂਗਾ। ਜਦੋਂ ਟੂ ਵੀਲ ਤੇ ਸੀ ਨਾ ਸੈਟਿੰਗ ਉੱਥੇ ਹੀ ਆ। ਤੇ ਜਿਹੜਾ ਆਹ ਟਾਇਰ ਘੁੰਮਦਾ ਵਾ, ਇਹ ਜਿਹੜੇ ਮੂਹਰਲੇ ਤਵੇ ਮਿੱਟੀ ਮਾਰਦੇ, ਉਹਨੂੰ ਥੱਲੇ ਮਿੱਟੀ ਮਿਲ ਜਾਂਦੀ ਕਰਕੇ ਘੁੰਮੀ ਜਾਂਦਾ। ਜਿਹੜੇ ਪਰਲਾ ਟਾਇਰ ਆ ਉਹ ਵੈਸੇ ਹੀ ਘੁੰਮਦਾ ਉਹ ਜਦੋਂ ਤਵੀਆਂ ਹਿਲਦੀਆਂ ਵਾ। ਤੇ ਟਾਇਰ ਜਾਣੀ ਚੱਕੇ ਹੋਏ ਆ ਇਹਦੇ, ਹੁਣ ਘੋੜੀ ਮੂਹਰੇ ਲਾਈ ਹੋਈ ਆ ਖਿੱਚ ਕੇ। ਤੇ ਪਹਿਲਾ ਗੇਅਰ ਆ ਹਾਈ, ਤੇ ਜਾਣੀ ਪੂਰੀ ਬਣਤਰ ਬਣ ਗਈ ਆ ਟਰੈਕਟਰ ਦੀ। ਤੇ ਸੁੱਤਾ ਪਿਆ ਚੱਲਦਾ, ਜਾਣੀ ਕੋਈ ਧੂੰਆਂ ਧਾਂ ਨਹੀਂ ਹੈਗਾ, ਭਾਫ ਵੀ ਨਹੀਂ ਦਿਖਾਉਂਦਾ ਸਲਾਂਸਰ। ਤੇ ਇੱਧਰ ਘੇਰਾ ਆਪਣਾ ਇੱਧਰ ਰਹਿ ਗਿਆ ਪੌਣੇ ਤਿੰਨ ਕਿੱਲੇ ਨਾਲ ਮੂੰਗੀ ਦਾ, ਤੇ ਆਹ ਵੱਢਿਆ ਗਿਆ। ਤੇ ਹਰੀ ਖਾਦ ਤੇ ਜਾਣੀ ਪੂਰਾ ਧਿਆਨ ਆ, ਤੇ ਬਣ ਰਹੀ ਆ ਪੂਰੀ ਨਾਲ ਦੀ ਨਾਲ ਹੀ। ਬਸ ਇਹ ਤਵੀਆਂ ਤੇ ਥੋੜਾ ਜਿਹਾ ਰਹਿਲ ਦਾ ਹੁੰਦਾ ਵੀ ਰਹਿਲ ਨਾਲ ਦੀ ਨਾਲ ਬਗਲੀ। ਚਲੋ ਇਹ ਥੋੜੀ ਜਿਹੀ ਇੱਕ ਗੇੜਾ ਵੱਧ, ਸੋਲਾਂ ਤਵੀਆਂ ਤੋਂ ਇੱਕ ਗੇੜਾ ਵੱਧ ਲੈਂਦੀਆਂ ਇਹ ਜਾਣੀ। ਤੇ ਉੱਡਦੀ ਆ ਗਰਦ ਪੂਰੀ। ਜਾਣੀ ਭੁੱਲੇ ਹੀ ਰਹੇ ਐਵੇਂ ਘੋਲ ਘੋਲ ਚ ਹੀ ਦੋ ਢਾਈ ਸਾਲ ਕੱਢਤੇ ਵੀ ਕਰਾਉਨੇ ਆ ਕਰਾਉਨੇ ਆ ਕਰਾਉਨੇ ਆ। ਤੇ ਨਜ਼ਾਰਾ ਜਾਣੀ ਪੂਰਾ। ਇੱਕ ਤਾਂ ਬੁੜਕਦਾ ਵੀ ਨਹੀਂ ਟਰੈਕਟਰ, ਵੈਸੇ ਹੀ ਵੇਟ ਜਿਹਾ ਹੋ ਜਾਂਦਾ, ਇੱਕ ਵੇਟ ਮੂਹਰੇ ਹੁੰਦਾ ਵੈਸੇ ਲੱਗਿਆ, ਮੱਲੋ ਮੱਲੀ ਜਾਣੀ ਨੱਪ ਕੇ ਚੱਲਦਾ ਟਰੈਕਟਰ ਮੂਹਰੇ।
ਉਹ ਮਗਰ ਨੂੰ ਪਾ ਦੇ ਉਹਨੂੰ ਕਹੇ, ਮੂਹਰੇ ਲਾਈ ਜਾਂਦਾ। ਮੂਹਰੇ ਟੀਸੀ ਕੱਢਤੀ, ਮਗਰੋਂ ਖਾਲੀ ਪਈ ਆ ਟਰਾਲੀ। ਮਗਰ ਤਾਂ ਪਾ ਦੇ ਉਹਨੂੰ ਕਹੇ। ਕਾਕਾ ਲੈਂਦਾ ਨਜ਼ਾਰੇ ਪੂਰਾ। ਤੇ ਮੈਨੂੰ ਲੱਗਦਾ ਸਿਰੇ ਲਾ ਦੂ ਆ ਘੇਰਾ ਵੱਢਦੇ ਵੱਢਦੇ, ਤੇ ਮਗਰ ਹੀ ਬਹਿ ਗਈ ਆ ਬਸ।
ਬਾਕੀ ਮੂੰਗੀ ਦੀ ਹਾਈਟ ਇੰਨੀ ਕੁ ਜੇ ਹੋਵੇ ਤਾਂ ਠੀਕ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਤੇ ਕਈ ਵਾਰੀ ਫਲ ਵੀ ਨਹੀਂ ਪੈਂਦਾ ਜਦੋਂ ਬਾਹਲੀ ਵੱਧ ਜਾਂਦੀ ਆ, ਪਰ ਆਪਣੇ ਠੀਕ ਰਹੀ ਆ ਪੂਰੀ। ਤੇ ਮਸ਼ੀਨ ਕਟਰ ਚੱਕ ਕੇ ਤੁਰਦੀ ਆ। ਆ ਜਿਵੇਂ ਇੱਥੇ ਹੁਣ ਵੱਟ ਆ ਤੇ ਵੱਟ ਤੋਂ ਥੱਲੇ ਕਟਰ ਜਾ ਨਹੀਂ ਸਕਦਾ, ਫਿਰ ਵੀ ਜਿਹੜੇ ਵੱਡੇ ਟਾਇਰ ਦੇ ਥੱਲੇ ਆਉਂਦੇ ਜਾਣੀ ਉਹ ਵੀ ਚਾਰ ਇੰਚ ਛੱਡੀ ਹੋਈ ਆ, ਤੇ ਜਾਣੀ ਫਲੀ ਨਹੀਂ ਥੱਲੇ ਡਿੱਗਦੀ। ਕਹਿਣ ਦਾ ਮਤਲਬ ਜਿਹੜੀ ਬਾਹਲੀ ਮੱਧੀ ਹੁੰਦੀ ਆ ਆਪਣੀ ਮੂੰਗੀ ਤੇ ਉਹ ਥੱਲੇ ਫਲੀਆਂ ਬਹੁਤ ਕਿਰਦੀਆਂ ਵਾ, ਨੁਕਸਾਨ ਹੁੰਦਾ ਵਾ। ਨਾ ਤਾਂ ਮਸ਼ੀਨ ਵਾਲੇ ਦੇ ਵੱਸ ਆ, ਨਾ ਹੀ ਆਪਣੇ ਵੱਸ ਆ ਉਹ। ਤੇ ਕਟਰ ਜਦੋਂ ਖਾਲੀ ਹੁੰਦਾ ਨਾ, ਚੱਕ ਕੇ ਸਾਰੀਆਂ ਫਲੀਆਂ ਥੱਲੇ ਮਾਰਦਾ। ਬਾਕੀ ਭੇਡਾਂ ਵਾਲੇ ਗੇੜਾ ਦੇਈ ਜਾਂਦੇ ਆ ਮਗਰ, ਪਰ ਕਾਕੇ ਨੂੰ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ ਮੋੜਨ ਨੂੰ, ਖਿਆਲ ਰੱਖਣਾ ਪੈਂਦਾ ਮਗਰ ਮੂਹਰੇ। ਤੇ ਇਹਨਾਂ ਨੂੰ ਆਪਦੀ ਤਾਂ ਗਾ ਵੀ ਪੈਲੀ ਵਾਹੁੰਦੇ ਆ ਆਪਾਂ, ਕਿਉਂਕਿ ਵਾਹ ਕੇ ਪਿੰਡ ਨੂੰ ਜਾਣਾ ਮੈਂ ਫਿਰ ਵੀ, ਤਾਂ ਸੀਗਾ ਵੀ ਨਾਲ ਹੀ ਤਵੀਆਂ ਨਾਲ ਵਾਹ ਦਿੰਦੇ ਹਾਂ, ਧੁੱਪ ਲੱਗੂਗੀ ਪੈਲੀ ਨੂੰ। ਤੇ ਮੂੰਗੀ ਘਟਦੀ ਨਹੀਂ ਮੈਨੂੰ ਲੱਗਦਾ, ਠੀਕ ਰਹੂਗੀ ਇਹ ਵੀ, ਕੱਲ੍ਹ ਵਾਂਗੂ ਜਾਣੀ ਝਾੜ ਦੇ ਜੂਗੀ ਇਹ।
ਖੇਤ ਕਰਤਾ ਵਿਹਲਾ ਤੇ ਕਾਕੇ ਨੇ ਖਿੱਚਦਾ ਕੰਮ ਅੱਗੇ ਵਾਲਾ। ਤੇ ਬਾਕੀ ਮੇਸੀ ਤੇ ਪਾਲੀ ਗਏ ਮੰਡੀ, ਪਾਲੀ ਛੱਡ ਕੇ ਮੁੜ ਆਊਗਾ ਮੇਸੀ ਨੂੰ। ਤੇ ਸ਼ਾਮ ਨੂੰ ਕੱਲ੍ਹ ਵਾਂਗੂ ਭਰਿਆ ਜਾਊਗਾ ਮਾਲ। ਦੋ ਵਜੇ ਬੋਲੀ ਹੋਣੀ ਆ ਤੇ ਇੱਕ ਵੱਜਣ ਵਾਲਾ ਵਾ ਜਾਣੀ। ਤੇ ਇਧਰੋਂ ਦਾ ਢੋਲਣ ਵਾਲੇ ਗੇਟ ਤੋਂ ਬਹਿੰਦੇ ਹੀ ਚੜ੍ਹ ਜਾਣਾ ਰੋਡ। ਤੇ ਬਾਕੀ ਦੇਖੋ ਕੀ ਝਾੜ ਰਹਿੰਦਾ। ਕੱਲ੍ਹ ਵਾਲਾ ਤਾਂ ਜਾਣੀ ਬਹੁਤ ਵਧੀਆ ਰਿਹਾ ਝਾੜ, ਤੇ ਇਹ ਉਮੀਦ ਆ ਵੀ ਉਦੋਂ ਵਧੂਗੀ ਥੋੜ੍ਹੀ ਜੀ, ਘਟਦੀ ਨੀ ਗੀ। ਬਾਕੀ ਲੱਗ ਜੂ ਪਤਾ ਸ਼ਾਮ ਨੂੰ, ਕਿਉਂਕਿ ਅੰਦਾਜ਼ਾ ਹੁੰਦਾ ਆਪਣਾ। ਤੇ ਬਾਕੀ ਉਹ ਹੁਣ ਬੋਰੀਆਂ 'ਚ ਪਏ ਤਾਂ ਪਤਾ ਲੱਗੂਗਾ।